ਤਰਨਤਾਰਨ ਦੇ ਅਧੀਨ ਆਉਂਦੇ ਕਸਬਾ ਆਡਾ ਸ਼ੇਰ ਚੱਕ ਦੇ 메ਨ ਬਾਜ਼ਾਰ ਵਿੱਚ ਸ਼ਰਮਾ ਐਂਟਰਪ੍ਰਾਈਜ਼ਸ ਐਂਡ ਟੈਂਟ ਹਾਊਸ ਤੇ ਬਦਮਾਸ਼ਾਂ ਨੇ ਫਿਰੋਤੀ ਨਾ ਦੇਣ ਤੇ ਚਲਾਈਆਂ ਗੋਲੀਆਂ ਵਾਰਦਾਤ ਤੋਂ ਕਰਨ ਤੋਂ ਬਾਅਦ ਵਿੱਚ ਇੱਕ ਬਦਮਾਸ਼ ਦੀ ਹੋਈ ਮੋਟਰਸਾਈਕਲ ਤੋਂ ਡਿੱਗਣ ਕਾਰਨ ਮੌਤ ਦੋ ਹੋਰ ਬਦਮਾਸ਼ਾਂ ਨੂੰ ਪੁਲਿਸ ਨੇ ਕੀਤਾ ਕਾਬੂ ਮੌਕੇ ਤੇ ਪਹੁੰਚੇ ਐਸਐਸਪੀ ਤਰਨਤਾਰਨ ਅੱਜ ਆਪਣਾ ਸ਼ੇਰ ਚੱਕ ਦੇ ਵਿੱਚ ਦੁਬਾਰਾ ਲਗੀ ਹੈ ਸ਼ੇਖ ਚੱਕ ਦੇ ਵਿੱਚ ਦੁਕਾਨ ਤੇ ਤਿੰਨ ਜਿਹੜੇ ਅਨਪਛਾਤੇ ਨੌਜਵਾਨ ਸੀਗੇ ਉਹ ਦੁਕਾਨ ਤੇ ਫਾਇਰ ਕਰਕੇ ਗਏ ਸੀਗੇ ਉਸ ਤੋਂ ਬਾਅਦ ਸਾਡੇ ਡੀਐਸਪੀ ਅਤຸນ ਸੋਨੀ ਨੂੰ ਉਹਨਾਂ ਨੇ ਇੰਤਲਾਹ ਦਿੱਤੀ ਕਿ ਭਈ ਆ ਫਲਾਣੇ ਕੁਝ ਤਿੰਨ ਬੰਦੇ ਜਿਹੜੇ ਮੋਟਰਸਾਈਕਲ ਤੇ ਫਾਇਰਿੰਗ ਕਰਕੇ ਗਏ ਆ ਤੇ ਉਸੇ ਵੇਲੇ ਸਾਡੀ ਜਿਹੜੀ ਕੋਹਿੰਦਵਾਲ ਸਾਹਿਬ ਸਬਰੀ ਜ਼ਿਲ੍ਹੇ ਦੀ ਪੁਲਿਸ ਫੋਰਸ ਸੀਗੀ ਤੇ ਸੀਆਈਏ ਆਪਣੇ ਐਸਪੀਡੀ ਜਿਹੜੇ ਅਜੇ ਰਾਜੇ ਨਾਲ ਦੀ ਸੁਪਰਵਾਈਜ਼ਨ ਹੇਠ ਟੀਮ ਐਕਟਿਵ ਹੁੰਦੀ ਹੈ ਤੇ ਜਿਹੜੇ ਇਹ ਤਿੰਨ ਨੌਜਵਾਨ ਸੀਗੇ ਇਹ ਸ਼ੇਖ ਚੱਕ ਤੋਂ ਤਰਨਤਨ ਸਿਟੀ ਵੱਲੋਂ ਜਾ ਰਹੇ ਸੀਗੇ ਪਿੱਛੇ ਉਹ ਆਪਣੀ ਜਿਹੜੀ ਐਸਐਚਓ ਗੋਇੰਦਵਾਲ ਦੀ ਤੇ ਡੀਐਸਪੀ ਅਤੁਲ ਥੋਣੀ ਦੀ ਪਾਰਟੀ ਨਾਲ ਚੇਸ ਕਰਦੀ ਹੈ ਤੇ ਗੋਇੰਦਵਾਲ ਆਪਣਾ ਸਿਟੀ ਪ੍ਰਸ਼ਾਸਨ ਤਾਨਣ ਵੱਲੋਂ ਜਿਹੜੀ ਆਪਣੀ ਸੀਆਈਏ ਦੀ ਟੀਮ ਤੇ ਐਸਐਚਓ ਸਦਰ ਜਿਹੜੇ ਸਬ ਇੰਸਪੈਕਟਰ ਗੁਰਮukh ਨੇ ਉਹਨਾਂ ਦੀ ਟੀਮ ਜਿਹੜੀ ਇਹਨਾਂ ਦਾ ਇਹਨਾਂ ਦੇ ਮਗਰ ਲੱਗ ਜਾਂਦੀ ਹੈ ਜਦੋਂ ਉਹ ਸਾਹਮਣੇ ਤੋਂ ਪੁਲਿਸ ਨੂੰ ਦੇਖਦੇ ਆ ਤੇ ਪਿੱਛੇ ਜਿਹੜੀ ਪੁਲਿਸ ਲੱਗੀ ਹੋਈ ਸੀਗੀ ਉਹਨਾਂ ਨੂੰ ਵੇਖ ਕੇ ਇਹ ਬਚਨ ਲਈ ਜਿਹੜੀ ਹੈ ਮੋਟਰਸਾਈਕਲ ਨਾਲ ਜੀ ਖੇਤਾ ਹੇਠ ਡਿੱਗ ਪੈਂਦੀ ਹੈ ਤੇ ਉਹ ਡਿੱਗਣ ਕਾਰਨ ਜਿਹੜੇ ਇੱਕ ਦੋਸ਼ੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਬਾਕੀ ਇਨਾਂ ਕੋਲੋਂ ਦੋ ਜਿਹੜੇ ਪਿਸਟਲ ਸੋਫਿਸਟੀਕੇਟਿਡ ਪਿਸਟਲ ਨੇ ਉਹ ਬਰਾਮਦ ਕਰ ਲਏ ਗਏ ਆ ਤੇ ਪ੍ਰੀਮੀਲੀਨਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਦੇ ਤੋਂ ਹੀ ਸਾਹਮਣੇ ਆਇਆ ਕਿ ਜਿਹੜਾ ਸੱਤਾ ਦਾ ਇਸ਼ਾਰਾ ਗੈਂਗ ਹੈ ਉਹਦੇ ਨਾਲ ਸੰਬੰਧ ਰੱਖਦੇ ਨੇ ਸਰ ਕੋਈ ਫਾਇਰਿੰਗ ਕੀਤੀ ਆ ਉਹ ਕੀ ਬੰਦੇ ਦਾ ਹੈਗੇ ਹੈ ਕਿੰਨੀ ਉਹ ਕਿੰਨੇ ਫਰौती ਮੰਗੀ ਇਹਨਾਂ ਨੇ ਇਹਨਾਂ ਨੇ ਦੇਖੋ ਜੀ ਹੁਣ ਹੁਣੇ ਹੀ ਇਹ ਹਾਦਸਾ ਹੋਇਆ ਇਹ ਜਿਹੜਾ ਆਪਣੀ ਵਾਰਦਾਤ ਹੋਈ ਹੈ ਤੇ ਆਪਣੀ ਤਫਤੀਸ਼ ਚੱਲ ਰਹੀ ਹੈ ਜਿਹੜੀ ਕੀ ਗੱਲ ਸਾਹਮਣੇ ਆਈ ਹੈ ਇੱਕ ਬੰਦਾ ਜਿਹੜਾ ਸ਼ਾਇਦ ਜਲੰਧਰ ਤੋਂ ਬਿਲੋਂਗ ਕਰਦਾ ਹੈ ਜਿਹੜਾ ਮਰਨ ਵਾਲਾ ਹੈ ਇਹ ਹੋਟੀਆਂ ਤੋਂ ਬਿਲੋਂਗ ਕਰਦਾ ਹੈ ਤੇ ਬਾਕੀ ਜਿਹੜੇ ਦੋ ਦੋਸ਼ੀ ਫੜੇ ਉਹਨਾਂ ਕੋਲੋਂ ਜਿਹੜੀ ਪੁੱਛਗਿੱਛ ਕੀਤੀ ਜਾਏਗੀ ਤੇ ਜਿਹੜੀ ਪੂਰੀ ਪਿਕਚਰ ਹੈ ਫਿਰ ਤੁਹਾਨੂੰ ਕਲ ਕਲੀਅਰ ਕੀਤੀ ਜਾਵੇਗੀ ਅ ਸਰ ਜਿਹੜਾ ਉਹ ਪੁਲਿਸ ਫਾਇਰਿੰਗ ਆ ਜਿੱਥੇ ਗੋਲੀ ਮਾਰੀ ਇਹਨਾਂ ਹਾਂਜੀ ਉਹ ਜਿਹੜੀ ਇਹਨਾਂ ਨੇ ਗੋਲੀ ਚਲਾਈ ਸੀ ਉਹਦੇ ਉਹਦੇ ਵਿੱਚ ਕੋਈ ਇੰਜਰਨੀ ਹੋਇਆ ਉਹਦੇ ਵਿੱਚ ਬਚਾਵ ਰਿਹਾ ਤੇ ਆਪਨਾ ਬੜੀ ਬਾਧਰੀ ਨਾਲ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ ਠੀਕ ਉਹ ਤੇਰਾਣਾ ਪ੍ਰਿੰਸ ਹੈ ਜੀ ਕੀ ਗੱਲਬਾਤ ਹੋਈ ਜਿੱਥੇ ਤੇ ਕੱਲ ਦੇ ਫੋਨ ਆਉਂਦਾ ਜੀ ਰਾਤ ਦੇ ਛੋਟੇ ਨੂੰ ਮੇਰੇ ਤੋਂ ਦਬਈ ਗਿਆ ਸੀ ਉਹਨੂੰ ਫੋਨ ਕੀਤਾ ਪਹਿਲਾਂ ਵੀ 20 ਲੱਖ ਰੁਪਏ ਦਿਓ ਪਰੋਤੀ ਉਹਨੇ ਮਣਾ ਮ ਅੱਜ ਫੇਰ ਇਹਨਾਂ ਦਾ ਸਾਢੇ 3-4 ਵਜੇ ਫੋਨ ਆਇਆ ਕਿ ਪੈਸੇ ਤਾਂ ਮੈਂ ਆ ਵੀ ਪੈਸੇ ਦੇ ਆਣੀ ਸਾਡੇ ਕੋਲ ਤੇ ਮੁੜ ਕੇ ਕਹਿੰਦੇ ਵੀ ਫੇਰ ਨਹੀਂ ਆਗੇ ਤੇ ਫਿਰ ਤੁਸੀਂ ਆਪਣਾ ਇਹ ਕਰ ਲੋ ਪਾੜ ਪੂਜਾ ਫਿਰ ਕਰਦੇ ਆ ਤੁਹਾਡਾ ਨਾਲ ਉਹ ਤੋਂ ਬਾਅਦ ਦੋ ਘੰਟੇ ਬਾਅਦ ਆ ਗਏ ਤੇ ਆ ਗੋਲੀਆਂ ਚਲਾ ਗਏ ਜੀ ਕੌਣ ਸੀਗੇ ਕੀ ਨਾਂ ਇਹਨਾਂ ਦਾ ਮੁੰਡਿਆਂ ਦੇ ਨਾਂ ਤੇ ਨਹੀਂ ਪਤਾ ਲੱਗਿਆ ਉਦਾਂ ਮੈਂ ਅਸੀਂ ਮਗਰ ਗਏ ਮੁੜ ਕੇ ਕੰਗਾ ਤੋਂ ਘੁੱਬ ਕੇ ਫੜੇ ਗਏ ਬੰਦੇ ਉਹਦਾ ਤਿੰਨੇ ਕਿੰਨੇ ਦੇ ਸਮੇਂ ਤੋਂ ਫੋਨ ਆ ਰਿਹਾ ਇਸ ਦਾ ਕੱਲ ਰਾਤੀ ਆਇਆ ਜੀ 9:30 ਵਜੇ ਤੇ ਅੱਜ ਸ਼ਾਮ ਨੂੰ ਕੀ ਦੱਸਦੇ 20 ਲੱਖ ਰੁਪਏ ਉਹ ਕਹਿੰਦੇ ਵੀ ਅਸੀਂ ਸੱਤੇ ਇਸ਼ਾਰੇ ਵਾਲਾ ਸਫਾ ਬੋਲਦਾ ਮੈਂ ਕਹਿੰਦਾ ਕੀ ਫਰੋਤੀ ਮੰਗੀ ਸੀ ਤੁਹਾਡੇ ਕੋਲ 20 ਲੱਖ ਰੁਪਏ ਤੇ ਹੁਣ ਜਿਹੜੇ ਇੱਕ ਦਾ ਦੱਸਿਆ ਜਾ ਰਿਹਾ ਇੱਕ ਜਿਹੜਾ ਨੌਜਵਾਨ ਡੈੱਡ ਹੋ ਗਿਆ ਹਾਂਜੀ ਉਹ ਕੀ ਮੰਗਦਾ ਸਰ ਹਾਂਜੀ ਜਿਹੜਾ ਇੱਕ ਨੌਜਵਾਨ ਡੈੱਡ ਲੁਟੇਰਾ ਜਿਹੜਾ ਇੱਕ ਕਹਿੰਦੇ ਸੀ ਲੁੱਟਣ ਆਏ ਸੀਗੇ ਵਾਪਰਨ ਆਏ ਸੀਗੇ ਹਾਂ ਉਹਨਾਂ 'ਚੋਂ ਇੱਕ ਦੀ ਮੌਤ ਹੋ ਚੁੱਕੀ ਆ ਗਾੜੀ ਛੱਡ ਕੇ ਦੇ ਤੇ ਉਹ ਕੀ ਕੀ ਮਾਮਲਾ ਲੱਗਦਾ ਤੁਹਾਨੂੰ ਮਰਨਾ ਹੀ ਸਾਰੇ ਜਦੋਂ ਐਕਸੀਡੈਂਟ ਜਦੋਂ ਮੰਨ ਲਓ ਨਾ ਭਰਾਈ ਮੋਟਰਸਾਈਕਲ ਤੇ ਮਰਨਾ ਹੀ ਐਕਸੀਡੈਂਟ ਵਜੋਂ ਤਾਂ ਹੈ ਹੀ ਗੈਨਾ ਕੇ ਜੇ ਫਿਰ ਉਹਨਾਂ ਦਾ ਪਿੱਛਾ ਕੀਤਾ ਉਹਨਾਂ ਦਾ ਆਹੀ ਉਹਨਾਂ ਦੇ ਮਗਰ ਹਾਂ ਇਧਰ ਆਪਾ ਦੱਸੋ ਦੱਸੋ ਤੁਸੀਂ ਇੱਥੇ ਪੁੱਛੋ ਜਿਹੜੇ ਛੇ ਚੱਕ ਗੋਲੀ ਚੱਲੀ ਕੀ ਹੈ ਮਾਮਲਾ ਸਾਡਾ ਗੋਲੀ ਭਾਜੀ ਸਾਡੀਆਂ ਦੀ ਦੁਕਾਨਦਾਰਾਂ ਆਣ ਕੇ ਪਰੇਸ਼ਾਨ ਕਰਦੇ ਆ ਲੋਕ ਆਮ ਬੰਦੇ ਸਾਰੇ ਘਰਾਂ ਦੇ ਸਾਰੇ ਬੰਦੇ ਆਮ ਆ ਇਥੋਂ ਦੇ ਕੋਈ ਕੋਈ ਤਗੜਾ ਬੰਦਾ ਤੇ ਹੈਗਾ ਨਹੀਂ ਵੀ ਜਿਹੜੀਆਂ ਇੰਨੀਆਂ ਫਰੋਤੀਆਂ ਦੇ ਦੇਣ 20-20 ਲੱਖ ਰੁਪਈਆ ਠੀਕ ਹੈ ਜੀ ਉਹਨਾਂ ਫਰੋਤੀ ਮੰਗੀ ਆ ਦੱਸ ਕੇ ਆਏ ਵੀਰ ਜਿਹੜੇ ਵੀ ਹੈਗੇ ਆ ਤੇ ਬਾਕੀ ਭਾਜੀ ਉਹਨਾਂ ਦੀ ਇਹਨਾਂ ਦੀ ਦੁਕਾਨ ਤੇ ਚੱਲਿਆ ਸਾਰਾ ਕੋਈ ਮਾਮਲਾ ਜੋ ਵੀ ਹੋਇਆ ਤਾਂ ਠੀਕ ਹੈ ਤੇ ਬਾਕੀ ਉਹਨਾਂ ਨੇ ਜਦੋਂ ਗੋਲੀਬਾਰੀ ਹੋਈ ਆ ਤੇ ਬਾਅਦ ਚ ਉਹਨਾਂ ਦਾ ਪਿੱਛਾ ਕੀਤਾ ਵਾ ਪਿੱਛਾ ਕਰਦਿਆਂ ਦਾ ਤਾਂ 6 ਚੱਕ ਨਰੰਗਾਂਵਾਦੋਂ ਪਿੱਛੇ ਦਾ ਆਏ ਵੀਰ ਤੇ ਨਰੰਗਾਂਵਾਦ ਉਹਨਾਂ ਦੇ ਮਿਲ ਕੇ ਗੱਡੀ ਨਾਲ ਟੱਚ ਹੋਈ ਆ ਐਕਸੀਡੈਂਟ ਦੇ ਵਿੱਚ ਇੱਕ ਦੀ ਮੌਤ ਹੋ ਗਈ ਬਸ ਇਹੀ ਗੋ ਜੀ ਹੋਰ ਕੋਈ